ਸਿਵਲ ਹਸਪਤਾਲ ਬਰਨਾਲਾ ਦੇ ਇੱਕ ਡਾਕਟਰ ਨਾਲ ਹੱਥੋਂ-ਪਾਈ ਕਰਨ ਵਾਲੇ ਦੋਸ਼ੀਆਂ ਦੀ ਗ੍ਰਿਫਤਾਰੀ ਨਾ ਕਰਨ ਦੇ ਰੋਸ ਵਜੋਂ ਡਾਕਟਰਾਂ ਦਾ ਧਰਨਾ ਸਿਵਲ ਹਸਪਤਾਲ ਦੇ ਪਾਰਕ ਵਿੱਚ ਚੌਥੇ ਦਿਨ ਵੀ ਜਾਰੀ ਰਿਹਾ। ਇਸ ਮੌਕੇ ਡਾਕਟਰਾਂ ਨੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਡਾਕਟਰਾਂ ਨੇ ਬਰਨਾਲਾ ਤੋਂ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਤੇ ਦੋਸ਼ੀਆਂ ਨੂੰ ਬਚਾਉਣ ਦਾ ਦੋਸ਼ ਲਗਾਉਂਦੇ ਹੋਏ ਉਹਨਾਂ ਦੇ ਖਿਲਾਫ ਵੀ ਜੰਮ ਕੇ ਨਾਅਰੇਬਾਜ਼ੀ ਕੀਤੀ। ਡਾਕਟਰਾਂ ਦੀ ਹੜਤਾਲ ਕਾਰਨ 4 ਦਿਨਾਂ ਤੋਂ ਮਰੀਜ਼ਾਂ ਨੂੰ ਆ ਰਹੀ ਪਰੇਸ਼ਾਨੀ ਦੇ ਮੱਦੇਨਜ਼ਰ SHO Jaswinder Singh ਨੇ ਮੌਕੇ ਤੇ ਪੁੱਜ ਕੇ ਡਾਕਟਰਾਂ ਨੂੰ ਦੋਸ਼ੀਆਂ ਦੀ ਗ੍ਰਿਫਤਾਰੀ ਦਾ ਭਰੋਸਾ ਦਿੱਤਾ।
ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਇਹਨਾਂ ਜੀ 2 ਕੁ ਦਿਨ ਪਹਿਲਾਂ ਇੱਕ ਰਾਤ ਨੂੰ ਇਨਸੀਡੈਂਟ ਹੋਇਆ ਸੀਗਾ। ਕੁਝ ਪਬਲਿਕ ਸੀਗੀ, ਉਹ ਆਈ ਸੀਗੀ ਇੱਥੇ ਪੇਸ਼ੈਂਟ ਲੈ ਕੇ ਤੇ ਉਹਨਾਂ ਦੇ ਮਤਲਬ ਉਹਨਾਂ ਨੇ ਬਦਸਲੂਕੀ ਕੀਤੀ ਸੀ ਡਾਕਟਰ ਗਗਨ ਜੀ ਨਾਲ ਤੇ ਉਹਦੇ ਮੱਦੇਨਜ਼ਰ ਇੱਕ FIR lodge ਕੀਤੀ ਸੀ ਅਸੀਂ ਤੇ ਉਹ ਦੋਸ਼ੀਆਂ ਨੂੰ ਅਸੀਂ ਅਰੈਸਟ ਕਰ ਰਹੇ ਹਾਂ। ਹੁਣ ਅਸੀਂ ਇਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਵੀ ਅਸੀਂ 10 ਦਿਨ ਦੇ ਅੰਦਰ ਅੰਦਰ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕਰ ਲਾਂਗੇ। ਤੁਸੀਂ ਕਾਈਂਡਲੀ ਜਿਹੜਾ ਆਪਣਾ ਧਰਨਾ ਉਹ ਕਾਲ ਆਫ ਕਰ ਦਿਓ ਵੀ ਆਮ ਪਬਲਿਕ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ, ਐਮਰਜੈਂਸੀ ਸੇਵਾਵਾਂ ਸਾਰੀਆਂ ਰੁਕੀਆਂ ਹੋਈਆਂ ਨੇ। ਉਹ ਅਸੀਂ ਆਸ਼ਵਾਸਨ ਦਿੱਤਾ ਸਾਰਿਆਂ ਨੂੰ ਤੇ ਡਾਕਟਰ ਮੰਨ ਵੀ ਗਏ ਨੇ ਤੇ ਉਹ ਕਾਲ ਆਫ ਕਰ ਰਹੇ ਨੇ ਧਰਨਾ।
ਅੱਜ SHO ਸਾਹਿਬ ਸਾਨੂੰ ਆ ਕੇ ਆਸ਼ਵਾਸਨ ਦੇ ਕੇ ਗਏ ਨੇ ਕਿ ਜਿਹੜੀ ਮੁਜਰਮਾਂ ਵਿਰੁੱਧ ਬਣਦੀ ਕਾਰਵਾਈ ਉਹ ਕੀਤੀ ਜਾਊਗੀ, 10 ਦਿਨ ਦੇ ਅੰਦਰ ਅੰਦਰ ਦੋਸ਼ੀਆਂ ਨੂੰ ਉਹ ਗ੍ਰਿਫਤਾਰ ਕਰਨਗੇ। ਅਸੀਂ ਉਹਨਾਂ ਦੇ ਇਹ ਜਿਹੜਾ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਉਹਦਾ ਸਵਾਗਤ ਕਰਦੇ ਹਾਂ ਤੇ ਤਾਂ ਕਿ ਮਰੀਜ਼ਾਂ ਨੂੰ ਹੋਰ ਜ਼ਿਆਦਾ ਦਿੱਕਤ ਨਾ ਉਹਨਾਂ ਦਾ ਸਾਹਮਣਾ ਨਾ ਕਰਨਾ ਪਵੇ, ਅਸੀਂ ਹੁਣ ਤੋਂ ਹੀ OPDਆਂ ਜਿਹੜੀਆਂ ਉਹ ਬਹਾਲ ਕਰ ਰਹੇ ਹਾਂ।
ਐਂਡ SHO ਸਾਹਿਬ ਮਾਣਯੋਗ ਆ ਕੇ ਸਾਨੂੰ ਇਹ ਵਿਸ਼ਵਾਸ ਦਿਲਾ ਕੇ ਗਏ ਨੇ ਕਿ ਵਿਦਇਨ 10 ਡੇਜ਼ ਇਹ ਬਿਹਾਈਂਡ ਦੀ ਬਾਰਸ ਹੋਣਗੇ, ਇਹਨਾਂ ਦੇ ਅਰੈਸਟ ਪਾਇਆ ਜਾਏਗਾ। ਐਂਡ ਅਸੀਂ ਉਹਨਾਂ ਦੇ ਉੱਪਰ ਯਕੀਨ ਕਰਦੇ ਹੋਏ ਐਂਡ ਮਰੀਜ਼ਾਂ ਦੀ ਸਥਿਤੀ ਨੂੰ ਦੇਖਦੇ ਹੋਏ ਕਿ ਅਸੀਂ ਉਹਨਾਂ ਨੂੰ ਹੋਰ ਤੰਗ ਪਰੇਸ਼ਾਨ ਨਹੀਂ, ਤੰਗੀ ਨਹੀਂ ਦੇਣਾ ਚਾਹੁੰਦੇ, ਅਸੀਂ ਸਾਰਾ ਸਮੂਹ ਸਟਾਫ OPD services ਬਹਾਲ ਕਰ ਰਿਹਾ ਦੁਬਾਰਾ ਤੋਂ। ਐਂਡ ਸਾਨੂੰ ਇਹ ਵਿਸ਼ਵਾਸ ਹੈ ਕਿ ਹਾਂਜੀ, ਵਿਦਇਨ 10 ਡੇਜ਼ ਉਹਨਾਂ ਦਾ ਅਰੈਸਟ ਹੋ ਜਾਏਗਾ।
ਵੀ ਜੇਕਰ 10 ਦਿਨ ਦੇ ਅੰਦਰ ਅੰਦਰ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਤਾਂ ਕਮੇਟੀ ਫੈਸਲਾ ਲੈ ਕੇ ਸਾਰਿਆਂ ਦੇ ਸਹਿਯੋਗ ਦੇ ਨਾਲ, ਪੈਰਾਮੈਡੀਕਲ ਸਟਾਫ ਦੇ ਸਹਿਯੋਗ ਨਾਲ, ਡਾਕਟਰਾਂ ਦੀ ਲੜਾਈ ਹੈ, ਡਾਕਟਰਾਂ ਦੇ ਸਹਿਯੋਗ ਦੇ ਨਾਲ, ਕਮੇਟੀ ਦੇ ਸਹਿਯੋਗ ਦੇ ਨਾਲ ਮੀਤ ਹੇਅਰ ਦੀ ਕੋਠੀ ਵੱਲ ਨੂੰ ਕੂਚ ਕੀਤਾ ਜਾਊਗਾ, ਜਿਹੜਾ ਕਿ
ਫੈਸਲਾ ਹੈ, ਸੋਚਾਂਗੇ ਨਹੀਂ, ਫੈਸਲਾ ਗਾ।
ਫੈਸਲਾ ਹੈ।
ਦੀ ਕੋਠੀ ਘੇਰਾਂਗੇ।
ਮੀਤ ਹੇਅਰ ਦੀ ਕੋਠੀ ਘੇਰੀ ਜਾਊਗੀ, ਇਹ ਫੈਸਲਾ ਹੈ।
ਕਿਉਂਕਿ ਲੋਕਲ ਮੰਤਰੀ ਉਹ ਗੁੰਡਿਆਂ ਦੀ ਰਾਖੀ ਕਰ ਰਿਹਾ ਹੈਗਾ।
ਔਰ 10 ਦਿਨ ਹੁਣ ਮੈਂ
ਜੇਕਰ ਉਹ ਸਾਨੂੰ ਆਸ਼ਵਾਸਨ ਪੂਰਾ ਨਹੀਂ ਹੁੰਦਾ ਸਾਡਾ, ਤਾਂ ਅਸੀਂ ਸਾਰਾ ਸਟਾਫ ਮੀਤ ਹੇਅਰ ਦੀ ਕੋਠੀ ਵੱਲ ਮਾਰਚ ਕਰਾਂਗੇ, ਕਿਉਂਕਿ ਉਹ ਜਿੰਨਾ ਕੁ ਲੱਗਿਆਗਾ ਵੀ ਸਾਡਾ ਉਹ ਪੱਖ ਨਹੀਂ ਸੁਣਨ ਆਏ ਇੱਕ ਵਾਰਾਂ ਵੀ, ਗੁੰਡਿਆਂ ਦੀ ਉਹ ਰਾਖੀ ਕਰ ਰਹੇ ਹੈਗੇ। ਅਸੀਂ ਵੀ ਇੱਥੋਂ ਦੇ ਵੋਟਰ ਆਂਗੇ ਤੇ ਅਸੀਂ ਵੀ ਇੱਥੋਂ ਦਾ ਸਟਾਫ ਹਾਂ, ਸਾਰੇ ਪ੍ਰਸ਼ਾਸਨ ਦੇ ਥੱਲੇ ਅਸੀਂ ਕੰਮ ਆਮ ਪਬਲਿਕ ਦਾ ਕੰਮ ਕਰ ਰਹੇ ਹਾਂਗੇ, ਪਰ ਸਾਡੀ ਸੁਣਵਾਈ ਲਗਾਤਾਰ 3 ਦਿਨ ਤੋਂ ਡਾਕਟਰ ਸਾਹਿਬ ਨਾਲ OPD ਦੇ ਵਿੱਚ, ਐਮਰਜੈਂਸੀ ਦੇ ਵਿੱਚ ਗੁੰਡਾਗਰਦੀ ਹੋਈ ਹੈ ਤੇ ਉਹ ਗੁੰਡੇ ਸ਼ਰੇਆਮ ਘੁੰਮ ਰਹੇ ਹੈਗੇ ਤੇ ਅਸੀਂ ਇੱਥੇ ਦਰੀਆਂ ਤੇ ਬੈਠੇ ਆਂਗੇ। ਸਾਡੀ ਸੁਣਵਾਈ ਨਹੀਂ ਹੋਈ, ਪਰ ਅਸੀਂ ਫੇਰ ਵੀ SHO ਸਾਹਿਬ ਦਾ ਵਿਸ਼ਵਾਸ ਨੂੰ ਮੰਨਦੇ ਹੋਏ ਕਿ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ 10 ਦਿਨਾਂ ਦੇ ਵਿੱਚ ਅਰੈਸਟ ਕਰਾਂਗੇ। ਜੇਕਰ 10 ਦਿਨਾਂ ਦੇ ਵਿੱਚ ਉਹ ਗੁੰਡਿਆਂ ਨੂੰ ਅਰੈਸਟ ਨਹੀਂ ਕੀਤਾ ਜਾਂਦਾ, ਤਾਂ ਅਸੀਂ ਇੱਥੋਂ ਸਾਰਾ ਸਟਾਫ ਇਸ ਤਰ੍ਹਾਂ ਹੀ ਇਕੱਠੇ ਹੋ ਕੇ ਮੀਤ ਹੇਅਰ ਦੀ ਕੋਠੀ ਵੱਲ ਮਾਰਚ ਕਰਾਂਗੇ।